ਓਮ ਸਮ ਚੰਦਰਮਾਏ ਨਮः। ਸਾਰੇ ਧਰਮਾਂ ਨੂੰ ਫਤਿਹ ਜੀ। ਅੱਜ ਦੀ ਵੀਡੀਓ ਦੇ ਵਿੱਚ ਗੁਰਮੁਖ ਸਿੰਘ ਜੀ ਗੱਲ ਕਰਨਗੇ ਬਈ ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿ ਸਕਦੇ ਜੀ, ਤੇ ਬੰਦੇ ਨੂੰ ਕਹਿਣਾ ਵੀ ਨਹੀਂ ਚਾਹੀਦਾ। ਜੇ ਆਪਾਂ ਸਿੱਖ ਧਰਮ ਤੇ ਹੀ ਲਾਈਏ ਤਾਂ ਸਾਡੇ ਗੁਰੂਆਂ ਨੇ ਕਦੇ ਵੀ ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ ਜੀ, ਤੇ ਕਿਹੜਾ ਧਰਮ ਸਿੱਖਾਂ ਦੇ ਨਾਲ, ਗੁਰੂਆਂ ਦੇ ਨਾਲ ਨਹੀਂ ਰਿਹਾ ਜੀ। ਹਰਿਮੰਦਰ ਸਾਹਿਬ ਦੀ ਨੀਂਹ ਸਾਰਿਆਂ ਨੂੰ ਪਤਾ ਬਈ ਸਾਈਂ ਮੀਆਂ ਮੀਰ ਜੀ ਨੇ ਰੱਖੀ ਸੀਗੀ, ਤੇ ਚਾਹੇ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ, ਗੁਰੂਆਂ ਨੇ ਕਦੇ ਵੀ ਕਿਸੇ ਵਿੱਚ ਵੀ ਭੇਦਭਾਵ ਨਹੀਂ ਕੀਤਾ ਜੀ। ਤੇ ਆਪਾਂ ਨੂੰ ਵੀ ਇੱਦਾਂ ਕੁਛ ਨਹੀਂ ਕਰਨਾ ਚਾਹੀਦਾ। ਤੇ ਇਹ ਜਿਹੜੀ ਬਹਿਸ ਅੱਜ ਕੱਲ੍ਹ ਬਹੁਤ ਹੁੰਦੀ ਹੈ ਵੀ ਇੱਕ ਧਰਮ ਚੰਗਾ ਦੂਜਾ ਮਾੜਾ, ਉਹਦੇ ਤੋਂ ਆਪਾਂ ਨੂੰ ਦੂਰ ਰਹਿਣਾ ਚਾਹੀਦਾ। ਇਹਦੇ ਬਾਰੇ ਗੁਰਮੁਖ ਸਿੰਘ ਜੀ ਗੱਲਬਾਤ ਕਰਨਗੇ ਜੀ। ਆਓ ਜੀ ਆਪਾਂ ਸਾਰੇ ਹੀ ਸਰਵਣ ਕਰੀਏ।
ਦੁਰਗਾ ਸਾਧੀ ਆ, ਸਾਰਿਆਂ ਨੇ ਸਾਧੀ ਆ, ਜਿੱਥੇ ਜੰਗ ਦੇ ਵਿੱਚ ਇਹਨੇ ਕੰਮ ਕਰਿਆ ਬਾਈ। ਕਾਲ ਰੂਪੀ ਨੂੰ ਜਿਹੜਾ ਸਾਧਣਾ ਇਹਦਾ ਕੰਮ ਆ। ਮਹਾਮਾਈ ਧਰਤੀ ਆਪਾਂ ਨੇ ਗੁਰੂ ਨਾਨਕ ਤੋਂ ਲੈ ਕੇ ਸਾਰਿਆਂ ਨੇ ਇਹਨੂੰ ਮਾਂ ਕਿਹਾ, ਮਿੱਟੀ ਨੂੰ ਮਾਂ ਕਿਹਾ, ਕਿਉਂਕਿ ਆਪਾਂ ਪੈਦਾ ਹੋਏ ਆ, ਇਨਸਾਨ ਦੇ ਪੈਦਾ ਹੋਏ ਉਹ ਗੱਲ ਵੱਖਰੀ ਹੈ, ਹੈ ਤਾਂ ਮਿੱਟੀ ਉਹ ਆ, ਚੰਮੇ ਆ ਇਹ, ਚੰਮ ਦੇ ਵਿੱਚ ਜਿਉਣਾ, ਚੰਮ ਚ ਮਰਦਾ, ਫਿਰ ਕੀ ਚਮਿਆਰ ਮਾੜਾ। ਉਹ ਨਹੀਂ ਗੱਲ, ਬਹਿਸ ਨਹੀਂ ਕਰਨੀ ਵੀ ਇੱਕ ਦੂਜੇ ਨੂੰ ਤਰਕ ਦਾ ਸ਼ਬਦ ਨਾ ਬੋਲੋ ਵੀ ਮੇਰੇ ਬਾਪੂ ਨੂੰ ਬਾਪੂ ਗਏ ਓਏ, ਉਹਦੇ ਬਾਪੂ ਨੂੰ ਜਾਂ ਚਾਚਾ ਤਾਇਆ ਬਾਬਾ ਜੋ ਮਰਜ਼ੀ ਕਹਿ ਦੇ, ਉਹਦੇ ਬਾਪੂ ਨੂੰ ਆਪਾਂ ਕਿੱਥੇ ਮਾੜਾ ਕਹਿ ਦਾਂਗੇ ਵੀ ਤੇਰਾ ਧਰਮ ਤੇ ਗਲਤ ਬੋਲਦਾ, ਮੇਰਾ ਧਰਮ। ਇਹ ਬਹਿਸ ਆ, ਬਹਿਸ ਇੱਕ ਹੰਕਾਰ ਆ, ਉਹਦੇ ਵਿੱਚ ਫਿਰ ਰਾਵਣ ਨੂੰ ਮੌਤ ਆ ਗਈ ਜਦੋਂ ਹੰਕਾਰ ਗਿਆ ਨਾ। ਤੈਨੂੰ ਮੈਂ ਦੱਸਿਆ ਸੀ ਬਾਈ, ਰਾਵਣ ਸੀ ਜਿਹੜਾ ਇਹ ਜਨਾਨੀ ਨੂੰ ਚੱਕਦਾ ਸੀਗਾ, ਇਹਦਾ ਇਤਿਹਾਸ ਆਪਾਂ ਨੇ ਪੜ੍ਹਿਆ ਰੱਬ ਦੀ ਕਿਰਪਾ ਨਾਲ। ਤੇ ਇੰਦਰ ਦੀਆਂ ਪਰੀਆਂ ਚੱਕ ਲਿਆਉਂਦਾ ਸੀ ਤੇ ਨਾਚ ਕਰਦੀਆਂ। ਤੇ ਫੇਰ ਇਹਨੂੰ ਪਤਾ ਸੀ ਰਾਵਣ ਨੂੰ, ਗਿਆਨੀ ਸੀਗਾ, ਇਸ ਦੀ ਗੱਲ ਨਹੀਂ। ਮੈਂ ਵੀ ਉਦੋਂ ਜਦੋਂ ਮੈਂ ਗਲਤ ਕਰ ਦੇਣਾ ਫਿਰ ਮੈਂ ਮਰ ਜਾਣਾ ਵੀਰੇ, ਮੈਨੂੰ ਦੁਨੀਆ ਦੇ ਵਿੱਚ ਮਿੱਟੀ 'ਚ ਮਿਲਾ ਦੇਣਾ। ਹੁਣ ਮੈਂ ਇੱਕ ਇਨਸਾਨ ਆ, ਪੰਜ ਤੱਤ ਦਾ ਪੁਤਲਾ ਨਾ। ਮਹਾਰਾਜ ਜੀ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਪਾਕਿਸਤਾਨ 'ਚ ਮੱਕੇ ਮਦੀਨੇ 'ਚ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪੁੱਛਦੇ ਨੇ ਮੱਕੇ ਦੇ ਹਾਜੀ ਜਿਹੜੇ ਮੁਸਲਮਾਨ ਕਹਿ ਲਾ ਜਾਂ ਆਪਾਂ ਪੰਜਾਬੀ ਕਹਿ ਦਈਏ, ਮੱਕੇ ਦੇ ਹਾਜੀ ਕਹਿੰਦੇ ਵੀ ਬਾਬਾ ਨਾਨਕ ਨਾ ਏਦਾਂ ਕਹਿੰਦੇ ਵੀ ਹਾਂ ਬਈ, ਕਹਿੰਦੇ ਵੀ ਸਾਡਾ ਇੱਧਰ ਨੂੰ ਗੁਰੂ ਆ, ਤੂੰ ਇੱਧਰ ਨੂੰ ਲੱਤਾਂ ਕਰੀ ਬੈਠਾ। ਮਹਾਰਾਜ ਜੀ ਬੋਲੇ ਨੀ, ਕਹਿੰਦੇ ਕੀ ਨਾਂ ਆ ਤੇਰਾ? ਉਹ ਜਿਹੜੇ ਵੀ ਧਰਮ ਦੇ ਹੁੰਦੇ ਨੇ ਉਹ ਫਿਰ ਰੋਹਬ ਜਾਂ ਵੱਧ ਮਾਰਦੇ ਨੇ ਵੀ ਸਾਡਾ ਧਰਮ ਆ ਨਾ, ਵੀ ਤੂੰ ਸਾਡੇ ਧਰਮ ਨੂੰ ਦਖਲ ਰੱਖਾ। ਇਹ ਨੀ, ਮਹਾਰਾਜ ਜੀ ਨੇ ਉੱਥੇ ਕਹਿੰਦੇ ਵੀ ਪੰਜ ਤੱਤ ਕਾ ਪੁਤਲਾ ਹੂੰ, ਨਾਨਕ ਮੇਰਾ ਨਾਮ। ਕਹਿੰਦਾ ਜਿਹੜਾ ਸਰੀਰ ਹੈ ਪੰਜ ਤੱਤਾਂ ਦਾ ਬਣਿਆ ਹੋਇਆ, ਵੀ ਜੇ ਤੁਸੀਂ ਨਾਂ ਪੁੱਛਦੇ ਹੋ ਤਾਂ ਨਾਨਕ ਮੇਰਾ ਨਾਮ ਮਹਾਰਾਜ ਜੀ ਨੇ ਲਿਖਿਆ ਪਹਿਲੀ ਪਾਤਸ਼ਾਹੀ ਨੇ। ਫਿਰ ਉਹ ਕਹਿੰਦੇ ਵੀ ਜਿੱਧਰ ਨੂੰ ਤੁਹਾਡਾ ਰੱਬ ਨਹੀਂ ਹੈਗਾ ਉੱਧਰ ਨੂੰ ਮੇਰੀਆਂ ਲੱਤਾਂ ਚੱਕ ਕੇ ਘੁਮਾ ਦਿਓ, ਮੈਨੂੰ ਤਾਂ ਪਤਾ ਨਹੀਂ ਰੱਬ ਕਿੱਥੇ ਆ। ਉਹ ਮੱਕਾ ਫਿਰ ਮਹਾਰਾਜ ਕਹਿੰਦੇ ਚਾਰੇ ਪਾਸੇ ਨੂੰ ਘੁੰਮ ਗਿਆ। ਉਹ ਕਹਿੰਦੇ ਫਿਰ ਬਾਬਾ ਨਾਨਕ ਪੀਰ ਕਿਹਾ ਉਹਨਾਂ ਨੇ ਮੱਕੇ ਵਾਲੇ ਨੂੰ, ਮੁਸਲਮਾਨ ਭਰਾਵਾਂ ਨੂੰ। ਇਹ ਲੜਾਈ ਕਾਹਦੀ ਆ?
ਅੱਗੇ ਵੀ ਜ਼ਰੂਰ ਸੁਣੋ ਜੀ, ਇਹ ਵੀ ਗੱਲ ਬੜੀ ਸੋਹਣੀ ਸੁਣਨੇ ਵਾਲੀ ਹੈ ਜੀ।
ਆਪਣੇ ਨਾਲ ਕਿਹੜਾ ਧਰਮ ਨਹੀਂ ਖੜਿਆ, ਸਾਰੇ ਧਰਮ ਖੜੇ ਸੀ। ਹਿੰਦੂਆਂ ਦੀ ਰਾਖੀ ਕਰੀ, ਮੁਸਲਮਾਨ ਨਾਲ ਰਹੇ, ਵੀ ਏਦਾਂ ਨਹੀਂ, ਧਰਮ ਨਹੀਂ ਕੋਈ ਕਹਿੰਦਾ ਵੀ ਤੂੰ ਉਹਦੇ ਨਾਲ ਈਰਖਾ ਰੱਖ, ਵੀ ਤੂੰ ਉਹਦੇ ਗੁਰੂ ਨੂੰ ਮਾੜਾ ਕਹਿ। ਹੋ ਸਕਦਾ ਉਹ ਬ- ਵੱਧ ਕਲਾ ਹੋਵੇ, ਆਪਾਂ ਕਾਹਤੇ ਆਪਾਂ ਉਹਨੂੰ ਛੇੜੀਏ। ਤੇ ਉਹ ਗੱਲਾਂ ਚਰਨਜੀਤ ਆਪਾਂ ਦਰੈਤ ਉੱਤੇ ਨਹੀਂ ਪਾਈ ਦੀ। ਆਪਣੇ ਗੁਰੂ ਨੇ ਕਿਹਾ ਵੀ ਤੈਂ ਬਹਿਸ ਨਹੀਂ ਕਰਨੀ, ਜੇ ਕੋਈ ਨਹੀਂ ਚੰਗਾ ਲੱਗਦਾ ਉਹਨੂੰ ਕਹਿ ਵੀਰੇ ਓਕੇ ਆ, ਇਹਦੇ ਵਿੱਚੋਂ ਆਪਣੇ ਸਾਈਡ ਤੇ ਹੋ ਜਾਣਾ, ਵੀ ਵਿੱਚੋਂ ਕੱਢ ਦੇ। ਨੈਟ ਤੇ ਤਾਂ ਅਸੀਂ ਚੀਜ਼ ਪਾਉਣੀ ਆ ਵੀਰੇ, ਸਾਰੀ ਦੁਨੀਆ ਪਾਉਂਦੀ ਆ, ਫਿਰ ਤਾਂ ਨੈਟ ਖਤਮ ਹੋ ਜਾਊਗਾ, ਬੰਦ ਹੋ ਜਾਊਗਾ। ਜਿਹੜਾ ਕੋਈ ਚਾਹਵਾਨ ਉਹ ਦੇਖ ਸਕਦਾ ਬੋਲ ਕੇ ਜਾਂ ਏਦਾਂ ਨਾ। ਨੈਟ ਕੋਈ ਸੁਵਿਧਾ ਮਾੜੀ ਨਹੀਂ, ਇਹਦੇ ਵਿੱਚ ਨੱਬੇ ਪਰਸੈਂਟ ਫੇਰ ਵੀ ਅਹ, ਮਤਲਬ ਗਲਤ ਯੂਜ਼ਿੰਗ ਹੋ ਰਹੀ ਆ ਚਰਨਜੀਤ।
ਤੇ ਇਹ ਸੀ ਜੀ ਅੱਜ ਦੀ ਕਥਾ। ਦੋ ਤਰੀਕ ਨੂੰ ਸੂਰਯ ਗ੍ਰਹਿਣ ਆ ਰਿਹਾ ਜੀ, ਉਹਦੇ ਉੱਤੇ ਆਪਾਂ ਖਾਸ ਤੌਰ ਤੇ ਕੱਲ੍ਹ ਨੂੰ ਵੀਡੀਓ ਪਾਉਣੀ ਹੈ ਵੀ ਕਿਹੜੀ ਕਿਹੜੀ ਛੇ ਰਾਸ਼ੀਆਂ ਨੇ ਜਿਨ੍ਹਾਂ ਨੂੰ ਸੂਰਯ ਗ੍ਰਹਿਣ ਲੱਗਣ ਤੇ ਫਾਇਦਾ ਹੋਣਾ ਜੀ, ਧੰਨਵਾਨ ਬਣਨਾ ਜੀ, ਕਿਹੜੀ ਕਿਹੜੀ ਰਾਸ਼ੀਆਂ ਨੇ। ਤੇ ਜੇਕਰ ਤੁਹਾਡੀ ਰਾਸ਼ੀ ਉਹਨਾਂ ਵਿੱਚੋਂ ਨਹੀਂ ਆਉਂਦੀ ਜੀ, ਉਹਨਾਂ ਛੇ ਰਾਸ਼ੀਆਂ ਵਿੱਚੋਂ, ਤੁਸੀਂ ਘਬਰਾਓ ਨਾ, ਤੁਸੀਂ ਫੋਨ ਕਰਿਓ ਸਾਨੂੰ ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਸੀਂ ਗ੍ਰਹਿਣ ਲੱਗਣ ਤੇ ਜਿਹੜਾ ਵੀ ਹੈ ਕਿਵੇਂ ਵਧੀਆ ਫਲ ਤੁਸੀਂ ਫੇਰ ਵੀ ਲੈ ਸਕਦੇ ਹੋ ਜੀ। ਤੇ ਐਸੇ ਨਾਲ ਹੀ ਹੁਣ ਆਪਾਂ ਅੱਜ ਸਮਾਪਤੀ ਕਰਦੇ ਹਾਂ ਜੀ। ਸਾਰੇ ਹੀ ਧਰਮਾਂ ਨੂੰ ਫਤਿਹ।